ਰਾਧੇ ਰਾਧੇ। Punjabi Kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀਆਂ ਤੁਹਾਨੂੰ ਪਸੰਦ ਆ ਰਹੀਆਂ ਹੋਣਗੀਆਂ। ਬੱਚਿਆਂ ਨੂੰ ਸਕੂਲ ਬੱਸ ਵਿੱਚ ਬਿਠਾ ਕੇ ਵਾਪਸ ਆ ਕੇ ਨੀਤੂ ਥੱਕ ਕੇ ਛੱਤ ਤੇ ਜਾ ਕੇ ਬੈਠ ਗਈ। ਸੁਹਾਵਣਾ ਮੌਸਮ, ਹਲਕੇ ਬੱਦਲ ਤੇ ਪੰਛੀਆਂ ਦਾ ਮਿੱਠਾ ਮਿੱਠਾ ਸੰਗੀਤ ਕੁਝ ਵੀ ਉਸਦੇ ਮਨ ਨੂੰ ਸਕੂਨ ਨਹੀਂ ਸੀ ਦੇ ਰਿਹਾ, ਜੋ ਉਹ ਪਿਛਲੇ ਸ਼ਹਿਰ ਵਾਲੇ ਘਰ ਵਿੱਚ ਛੱਡ ਕੇ ਆਈ ਸੀ। ਨੀਤੂ ਦੀ ਇੱਧਰ-ਉੱਧਰ ਦੌੜਦੀ ਹੋਈ ਨਜ਼ਰ ਅਚਾਨਕ ਦਰਖਤ ਦੇ ਪਿੱਛੇ ਖੜੀ ਇੱਕ ਬਜ਼ੁਰਗ ਔਰਤ ਤੇ ਰੁਕ ਗਈ। ਓਹੋ, ਫੇਰ ਉਹੀ ਬੁੱਢੀ ਔਰਤ ਕਿਉਂ ਕਿਸੇ ਦੇ ਘਰ ਵਿੱਚ ਇਸ ਤਰ੍ਹਾਂ ਝਾਕਦੀ ਰਹਿੰਦੀ ਹੈ? ਨੀਤੂ ਦੀ ਉਦਾਸੀ ਬੇਚੈਨੀ ਵਿੱਚ ਤਬਦੀਲ ਹੋ ਗਈ। ਮਨ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਉੱਠਣ ਲੱਗੇ। ਇਸ ਤੋਂ ਪਹਿਲਾਂ ਵੀ ਉਹ ਉਸ ਬਜ਼ੁਰਗ ਔਰਤ ਨੂੰ 3-4 ਵਾਰ ਨੋਟਿਸ ਕਰ ਚੁੱਕੀ ਸੀ। 2 ਮਹੀਨੇ ਹੋ ਗਏ ਸਨ ਨੀਤੂ ਨੂੰ ਬੰਗਾ ਤੋਂ ਚੰਡੀਗੜ੍ਹ ਸ਼ਿਫਟ ਹੋਇਆਂ, ਪਰ ਅਜੇ ਤੱਕ ਉਹ ਐਡਜਸਟ ਨਹੀਂ ਸੀ ਕਰ ਸਕੀ। ਪਤੀ ਸੁਮਿਤ ਦਾ ਬਹੁਤ ਹੀ ਸ਼ੋਰਟ ਨੋਟਿਸ ਵਿੱਚ ਤਬਾਦਲਾ ਹੋਇਆ। ਉਹ ਤਾਂ ਆਉਂਦੇ ਹੀ ਕੰਮ ਅਤੇ ਬਿਜ਼ਨਸ ਟੂਰ ਵਿੱਚ ਬਿਜ਼ੀ ਹੋ ਗਿਆ ਸੀ। ਛੋਟੀ ਬੇਟੀ ਦਾ ਤਾਂ ਪਹਿਲੀ ਕਲਾਸ ਵਿੱਚ ਬੜੀ ਆਸਾਨੀ ਨਾਲ ਐਡਮਿਸ਼ਨ ਹੋ ਗਿਆ, ਪਰ ਵੱਡੇ ਬੇਟੇ ਨੂੰ ਪੰਜਵੀਂ ਕਲਾਸ ਵਿੱਚ ਬੜੀ ਮੁਸ਼ਕਲ ਨਾਲ ਅੱਧ ਸੈਸ਼ਨ ਵਿੱਚ ਐਡਮਿਸ਼ਨ ਮਿਲੀ ਸੀ। ਦੋਨੋਂ ਬੱਚੇ ਵੀ ਹੌਲੀ-ਹੌਲੀ ਰੂਟੀਨ ਵਿੱਚ ਆ ਰਹੇ ਸੀ, ਪਰੰਤੂ ਉਸ ਦੀ ਸਥਿਤੀ ਤਾਂ ਜੜ੍ਹ ਤੋਂ ਪੱਟ ਕੇ ਕਿਸੇ ਹੋਰ ਥਾਂ ਲਾਏ ਦਰਖਤ ਵਰਗੀ ਸੀ, ਜਿਸ ਦੀ ਪਕੜ ਜ਼ਮੀਨ ਵਿੱਚ ਅਜੇ ਵੀ ਮਜ਼ਬੂਤ ਨਹੀਂ ਸੀ ਹੋਈ। ਸਭ ਕੁਝ ਕਿੰਨਾ ਸਹੀ ਵਿਵਸਥਾ ਨਾਲ ਚੱਲ ਰਿਹਾ ਸੀ ਵੰਗਾ ਵਿੱਚ। ਉਸ ਦੀ ਬਹੁਤ ਹੀ ਵਧੀਆ ਜੌਬ ਸੀ। ਘਰ ਸੰਭਾਲਣ ਲਈ ਇੱਕ ਚੰਗੀ ਕੰਮ ਵਾਲੀ ਸੀ, ਜਿਸ ਦੇ ਭਰੋਸੇ ਉਹ ਘਰ ਅਤੇ ਰਸੋਈ ਛੱਡ ਕੇ ਬੜੇ ਆਰਾਮ ਨਾਲ ਕੰਮ ਤੇ ਚਲੀ ਜਾਂਦੀ ਸੀ। ਘਰ ਦੇ ਨਾਲ ਹੀ ਬੱਚਿਆਂ ਦੇ ਲਈ ਇੱਕ ਵਧੀਆ ਡੇ ਕੇਅਰ ਵੀ ਸੀ। ਸਕੂਲੋਂ ਆਉਣ ਤੋਂ ਬਾਅਦ ਦੋਵੇਂ ਬੱਚੇ ਸ਼ਾਮ ਨੂੰ ਉਸੇ ਡੇ ਕੇਅਰ ਵਿੱਚ ਉਸਦੇ ਆਫਿਸ ਆਉਣ ਤੱਕ ਉੱਥੇ ਹੀ ਰਹਿੰਦੇ ਸੀ। ਜ਼ਿੰਦਗੀ ਬਿਲਕੁਲ ਸੈੱਟ ਸੀ, ਪਰ ਸੁਮਿਤ ਦੇ ਇੱਕ ਤਬਾਦਲੇ ਦੀ ਵਜ੍ਹਾ ਨਾਲ ਸਭ ਕੁਝ ਹੀ ਗੜਬੜ ਹੋ ਗਿਆ। ਇੱਥੇ ਆਸ-ਪਾਸ ਨਾ ਹੀ ਤਾਂ ਕੋਈ ਚੰਗਾ ਡੇ ਕੇਅਰ ਸੀ ਤੇ ਨਾ ਹੀ ਕੋਈ ਭਰੋਸੇ ਲਾਇਕ ਕੰਮ ਵਾਲੀ ਮਿਲ ਰਹੀ ਸੀ। ਉਸ ਦਾ ਕੈਰੀਅਰ ਤਾਂ ਚੌਪਟ ਹੀ ਸਮਝੋ। ਐਨੀ ਟੈਨਸ਼ਨ ਦੇ ਵਿੱਚ ਉਹ ਬਜ਼ੁਰਗ ਔਰਤ ਕਿਤੇ ਘਰ ਦੀ CID ਤਾਂ ਨਹੀਂ ਸੀ ਲੈ ਰਹੀ। ਵੈਸੇ ਵੀ ਇਸ ਇਲਾਕੇ ਵਿੱਚ ਚੋਰੀ, ਫਿਰੌਤੀ ਤੇ ਬੱਚਿਆਂ ਨੂੰ ਚੱਕਣ ਦੀਆਂ ਘਟਨਾਵਾਂ ਕੋਈ ਨਵੀਂ ਗੱਲ ਤਾਂ ਨਹੀਂ ਸੀ। ਇਹ ਸਭ ਸੋਚ-ਸੋਚ ਕੇ ਨੀਤੂ ਬਹੁਤ ਪਰੇਸ਼ਾਨ ਹੋ ਗਈ। 2 ਦਿਨ ਬਾਅਦ ਸੁਮਿਤ ਟੂਰ ਤੋਂ ਵਾਪਸ ਆਇਆ ਤਾਂ ਨੀਤੂ ਨੇ ਉਸ ਕੋਲ ਉਸ ਬਜ਼ੁਰਗ ਔਰਤ ਦਾ ਜ਼ਿਕਰ ਕੀਤਾ। ਸੁਮਿਤ ਵੀ ਸੁਣ ਕੇ ਕੁਝ ਚਿੰਤਿਤ ਹੋ ਗਿਆ। ਉਸਨੇ ਕਿਹਾ ਕਿ ਅੱਗੇ ਤੋਂ ਅਜਿਹਾ ਕੁਝ ਹੋਵੇ ਤਾਂ ਗੇਟਕੀਪਰ ਨੂੰ ਦੱਸ ਦੇਣਾ, ਉਹ ਧਿਆਨ ਰੱਖੇਗਾ, ਨਹੀਂ ਤਾਂ ਫਿਰ ਦੇਖਦੇ ਹਾਂ ਪੁਲਿਸ ਕੰਪਲੇਂਟ ਕਰ ਦੇਵਾਂਗੇ। ਇਸੇ ਤਰ੍ਹਾਂ ਹੀ ਕੁਝ ਦਿਨ ਲੰਘਦੇ ਗਏ।
ਨੀਤੂ ਦਾ ਦੁਬਾਰਾ ਘਰ ਨੂੰ ਸੈੱਟ ਕਰਕੇ ਨੌਕਰੀ ਕਰਨ ਦਾ ਸੰਘਰਸ਼ ਜਾਰੀ ਰਿਹਾ, ਪਰ ਇਸ ਸਭ ਤੋਂ ਬਾਹਰ ਨਿਕਲਣ ਦਾ ਕੋਈ ਵਿਕਲਪ ਨਜ਼ਰ ਨਹੀਂ ਸੀ ਆ ਰਿਹਾ। ਇੱਕ ਦਿਨ ਸਵੇਰੇ ਨੀਤੂ ਨੇ ਛੱਤ ਤੋਂ ਵੇਖਿਆ ਕਿ ਗੇਟਕੀਪਰ ਉਸ ਬਜ਼ੁਰਗ ਔਰਤ ਨਾਲ ਮੇਨ ਗੇਟ 'ਤੇ ਖੜ੍ਹਾ ਸੀ। ਥੋੜ੍ਹਾ ਨੇੜੇ ਤੋਂ ਵੇਖਣ 'ਤੇ ਉਸ ਬਜ਼ੁਰਗ ਔਰਤ ਦੀ ਸ਼ਕਲ ਜਾਣੀ ਪਹਿਚਾਣੀ ਜਿਹੀ ਲੱਗ ਰਹੀ ਸੀ। ਨੀਤੂ ਨੂੰ ਲੱਗ ਰਿਹਾ ਸੀ ਕਿ ਉਸਨੇ ਇਹ ਚਿਹਰਾ ਕਿਤੇ ਹੋਰ ਵੀ ਵੇਖਿਆ, ਪਰ ਸਮਝ ਨਹੀਂ ਸੀ ਆ ਰਿਹਾ ਕਿ ਕਿੱਥੇ। ਉਸਨੇ ਦਿਮਾਗ 'ਤੇ ਬਹੁਤ ਜ਼ੋਰ ਪਾਇਆ, ਪਰ ਯਾਦ ਨਾ ਆਇਆ। ਉਹਨਾਂ ਨਾਲ ਗੱਲਬਾਤ ਕਰਕੇ ਉਸਦਾ ਪਤੀ ਸੁਮਿਤ ਅੰਦਰ ਆ ਗਿਆ। ਇਹ ਤਾਂ ਉਹੀ ਬਜ਼ੁਰਗ ਹੈ ਜਿਸ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਇਹ ਇੱਥੇ ਕਿਉਂ ਆਈ ਹੈ? ਨੀਤੂ ਨੇ ਚਿੰਤਿਤ ਹੁੰਦੇ ਹੋਏ ਆਪਣੇ ਪਤੀ ਨੂੰ ਪੁੱਛਿਆ। ਜੇ ਤੈਨੂੰ ਦੱਸਿਆ ਤਾਂ ਤੂੰ ਹੈਰਾਨ ਰਹਿ ਜਾਏਂਗੀ, ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ। ਜੋ ਤੂੰ ਸੋਚ ਰਹੀ ਹੈ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਜਾਣਦੀ ਹੈ ਉਹ ਕੌਣ ਹੈ? ਸੁਮਿਤ ਨੇ ਕੁਝ ਤਸੱਲੀ ਦਿੱਤੀ। ਨੀਤੂ ਦਾ ਸ਼ਸ਼ੋਪੰਜ ਨਾਲ ਭਰਿਆ ਹੋਇਆ ਚਿਹਰਾ ਇਹ ਜਾਣਨ ਲਈ ਬੇਕਰਾਰ ਸੀ। ਉਹ ਇਸ ਘਰ ਦੀ ਪੁਰਾਣੀ ਮਾਲਕਣ ਹੈ। ਕੀ? ਪਰ ਇਹ ਘਰ ਤਾਂ ਆਪਾਂ ਮਿਸਟਰ ਸ਼ਾਂਤਨੂ ਤੋਂ ਖਰੀਦਿਆ। ਇਹ ਲਾਚਾਰ, ਬੇਬਸ ਤੇ ਬਦਨਸੀਬ ਮਾਂ ਸ਼ਾਂਤਨੂ ਦੀ ਹੀ ਹੈ, ਜਿਸ ਨੇ ਧੋਖੇ ਨਾਲ ਪਹਿਲਾਂ ਸਭ ਕੁਝ ਆਪਣੇ ਨਾਮ ਕਰਵਾ ਲਿਆ ਤੇ ਬਾਅਦ ਵਿੱਚ ਸਭ ਕੁਝ ਵੇਚ ਕੇ ਵਿਦੇਸ਼ ਚਲਾ ਗਿਆ, ਆਪਣੀ ਬਜ਼ੁਰਗ ਮਾਂ ਗਾਇਤਰੀ ਦੇਵੀ ਨੂੰ ਇੱਕ ਬਿਰਧ ਆਸ਼ਰਮ ਵਿੱਚ ਛੱਡ ਕੇ। ਛੀ ਛੀ, ਕਿੰਨਾ ਕਮੀਨਾ ਇਨਸਾਨ ਆ, ਦੇਖਣ ਨੂੰ ਕਿੰਨਾ ਸ਼ਰੀਫ ਲੱਗਦਾ ਸੀ। ਸੁਮਿਤ ਦਾ ਚਿਹਰਾ ਵੀ ਤਰਸ ਨਾਲ ਭਰ ਗਿਆ। ਨੀਤੂ ਵੀ ਆਪਣੀ ਯਾਦਾਸ਼ਤ 'ਤੇ ਜ਼ੋਰ ਦੇ ਕੇ ਕੁਝ ਯਾਦ ਕਰਨ ਲੱਗੀ। ਫਿਰ ਉਸਨੂੰ ਯਾਦ ਆਇਆ ਕਿ ਸਟੋਰ ਦੀ ਸਫਾਈ ਕਰਨ ਵੇਲੇ ਇੱਕ ਨਾਂ ਵਾਲੀ ਤਖਤੀ ਮਿਲੀ ਸੀ, ਜਿਸ 'ਤੇ ਲਿਖਿਆ ਸੀ ਗਾਇਤਰੀ ਨਿਵਾਸ। ਉੱਥੇ ਇੱਕ ਸਰਦਾਰੀ ਠਾਠ-ਬਾਠ ਵਾਲੀ ਔਰਤ ਦੀ ਪੁਰਾਣੀ ਫੋਟੋ ਵੀ ਸੀ। ਉਸ ਦਾ ਚਿਹਰਾ ਇਸ ਬਜ਼ੁਰਗ ਔਰਤ ਨਾਲ ਮਿਲਦਾ ਹੈ, ਤਾਂ ਹੀ ਮੈਨੂੰ ਲੱਗ ਰਿਹਾ ਸੀ ਕਿ ਮੈਂ ਇਸ ਨੂੰ ਕਿਤੇ ਵੇਖਿਆ। ਪਰ ਹੁਣ ਇਹ ਸਾਡੇ ਘਰ ਵਿੱਚ ਕੀ ਕਰਨ ਆਈ ਆ? ਘਰ ਵਾਪਸ ਲੈਣ? ਪਰ ਆਪਾਂ ਤਾਂ ਇਸ ਨੂੰ ਪੂਰੀ ਕੀਮਤ ਦੇ ਕੇ ਖਰੀਦਿਆ। ਨੀਤੂ ਕੁਝ ਚਿੰਤਿਤ ਹੋ ਗਈ। ਨਹੀਂ ਨਹੀਂ, ਅੱਜ ਉਸਦੇ ਪਤੀ ਦੀ ਪਹਿਲੀ ਵਰਸੀ ਹੈ। ਇਹ ਉਸ ਕਮਰੇ ਵਿੱਚ ਦੀਵਾ ਜਗਾ ਕੇ ਪ੍ਰਾਰਥਨਾ ਕਰਨਾ ਚਾਹੁੰਦੀ ਹੈ ਜਿੱਥੇ ਉਸਦੇ ਪਤੀ ਨੇ ਆਖਰੀ ਸਾਹ ਲਏ ਸਨ। ਇਸ ਨਾਲ ਕੀ ਹੋਵੇਗਾ? ਮੈਨੂੰ ਤਾਂ ਇਹਨਾਂ ਗੱਲਾਂ ਵਿੱਚ ਵਿਸ਼ਵਾਸ ਨਹੀਂ। ਤੈਨੂੰ ਨਾ ਸਹੀ, ਪਰ ਇਸ ਨੂੰ ਤਾਂ ਹੈ। ਜੇਕਰ ਸਾਡੀ ਹਾਂ ਨਾਲ ਉਸ ਨੂੰ ਥੋੜ੍ਹੀ ਜਿਹੀ ਖੁਸ਼ੀ ਮਿਲਦੀ ਹੈ ਤਾਂ ਸਾਡਾ ਕੀ ਘਟ ਜੂ? ਠੀਕ ਹੈ, ਤੁਸੀਂ ਉਸ ਨੂੰ ਬੁਲਾ ਲਓ।
ਅਨਮਨੇ ਮਨ ਨਾਲ ਹੀ ਸਹੀ, ਪਰ ਨੀਤੂ ਨੇ ਹਾਂ ਕਰ ਦਿੱਤੀ। ਗਾਇਤਰੀ ਦੇਵੀ ਅੰਦਰ ਆ ਗਈ। ਪਤਲਾ ਕਮਜ਼ੋਰ ਸਰੀਰ, ਤਨ ਤੇ ਪੁਰਾਣੀ ਸੂਤੀ ਧੋਤੀ, ਵੱਡੀਆਂ ਵੱਡੀਆਂ ਅੱਖਾਂ ਦੇ ਕੋਇਆਂ ਵਿੱਚ ਕੁਝ ਜੰਮੇ ਤੇ ਕੁਝ ਪਿਘਲੇ ਹੋਏ ਹੰਝੂ। ਅੰਦਰ ਆ ਕੇ ਉਸਨੇ ਸੁਮਿਤ ਤੇ ਨੀਤੂ ਨੂੰ ਢੇਰ ਸਾਰੇ ਆਸ਼ੀਰਵਾਦ ਦਿੱਤੇ। ਨਜ਼ਰਾਂ ਭਰ ਭਰ ਕੇ ਉਹ ਉਸ ਪੁਰਾਣੇ ਘਰ ਨੂੰ ਵੇਖ ਰਹੀ ਸੀ, ਜੋ ਕਦੇ ਉਸਦਾ ਆਪਣਾ ਸੀ। ਉਸ ਦੀਆਂ ਅੱਖਾਂ ਵਿੱਚ ਕਿੰਨੀਆਂ ਹੀ ਤਸਵੀਰਾਂ, ਕਿੰਨੇ ਹੀ ਦੁੱਖ, ਕਿੰਨੇ ਹੀ ਸੁੱਖ ਇਕੱਠੇ ਤੈਰਨ ਲੱਗੇ। ਉਹ ਉੱਪਰ ਵਾਲੇ ਕਮਰੇ ਵਿੱਚ ਗਈ ਤੇ ਕਿੰਨੀ ਦੇਰ ਅੱਖਾਂ ਬੰਦ ਕਰਕੇ ਬੈਠੀ ਰਹੀ। ਉਸ ਦੀਆਂ ਬੰਦ ਅੱਖਾਂ ਵਿੱਚੋਂ ਲਗਾਤਾਰ ਪਾਣੀ ਚੱਲ ਰਿਹਾ ਸੀ। ਫਿਰ ਉਸਨੇ ਦੀਵਾ ਜਗਾਇਆ ਤੇ ਪ੍ਰਾਰਥਨਾ ਕੀਤੀ ਅਤੇ ਦੁਬਾਰਾ ਫਿਰ ਦੋਨਾਂ ਹੱਥਾਂ ਨਾਲ ਆਸ਼ੀਰਵਾਦ ਦਿੰਦੇ ਹੋਏ ਕਹਿਣ ਲੱਗੀ, ਮੈਂ ਇਸ ਘਰ ਵਿੱਚ ਵਿਆਹ ਕੇ ਆਈ ਸੀ ਤੇ ਸੋਚਿਆ ਸੀ ਕਿ ਅਰਥੀ ਤੇ ਬਾਹਰ ਜਾਵਾਂਗੀ, ਪਰ ਇਹ ਕਹਿੰਦਿਆਂ ਹੀ ਉਸਦਾ ਗਲਾ ਭਰ ਗਿਆ। ਇਹ ਕਮਰਾ ਸੀ ਮੇਰਾ। ਕਿੰਨੇ ਸਾਲ ਇੱਥੇ ਹੱਸ ਖੇਡ ਕੇ ਬਿਤਾਏ ਹਨ ਆਪਣਿਆਂ ਦੇ ਨਾਲ, ਪਰ ਸ਼ਾਂਤਨੂ ਦੇ ਪਿਤਾ ਦੇ ਜਾਂਦਿਆਂ ਹੀ ਉਸ ਦੀਆਂ ਅੱਖਾਂ ਫਿਰ ਭਰ ਆਈਆਂ। ਨੀਤੂ ਤੇ ਸੁਮਿਤ ਕੋਲ ਬੋਲਣ ਲਈ ਸ਼ਬਦ ਨਹੀਂ ਸਨ। ਥੋੜ੍ਹੀ ਦੇਰ ਹੋਰ ਘਰ ਦੀਆਂ ਗੱਲਾਂ ਕਰਨ ਤੋਂ ਬਾਅਦ ਗਾਇਤਰੀ ਦੇਵੀ ਭਾਰੇ ਕਦਮਾਂ ਨਾਲ ਉੱਠੀ ਤੇ ਚੱਲਣ ਲੱਗੀ, ਪਰ ਉਸਦੇ ਪੈਰ ਤਾਂ ਜਿਵੇਂ ਇਹ ਦਹਿਲੀਜ਼ ਛੱਡਣ ਲਈ ਤਿਆਰ ਹੀ ਨਹੀਂ ਸਨ। ਪਰ ਜਾਣਾ ਤਾਂ ਪੈਣਾ ਸੀ। ਉਸ ਦੀ ਇਸ ਹਾਲਤ ਨੂੰ ਉਹ ਦੋਨੋਂ ਹੀ ਮਹਿਸੂਸ ਕਰ ਰਹੇ ਸਨ। ਫਿਰ ਅਚਾਨਕ ਨੀਤੂ ਨੇ ਉਸ ਨੂੰ ਰੋਕਦੇ ਹੋਏ ਕਿਹਾ ਕਿ ਤੁਸੀਂ ਜ਼ਰਾ ਬੈਠੋ, ਮੈਂ ਹੁਣੇ ਆਈ। ਨੀਤੂ ਗਾਇਤਰੀ ਦੇਵੀ ਨੂੰ ਇਸ਼ਾਰੇ ਨਾਲ ਰੋਕਦੇ ਹੋਏ ਆਪ ਬਾਹਰ ਆ ਗਈ ਤੇ ਆਪਣੇ ਪਤੀ ਨੂੰ ਇਸ਼ਾਰੇ ਨਾਲ ਬਾਹਰ ਬੁਲਾਇਆ ਤੇ ਕਹਿਣ ਲੱਗੀ, ਸੁਣੋ, ਮੈਨੂੰ ਇੱਕ ਬਹੁਤ ਵਧੀਆ ਆਈਡੀਆ ਆਇਆ, ਜਿਸ ਨਾਲ ਸਾਡੀ ਜ਼ਿੰਦਗੀ ਵੀ ਸੁਧਰ ਜਾਏਗੀ ਤੇ ਇਹਨਾਂ ਦੇ ਟੁੱਟੇ ਹੋਏ ਦਿਲ ਤੇ ਵੀ ਮਰਹਮ ਲੱਗ ਜਾਏਗੀ। ਕਿਉਂ ਨਾ ਆਪਾਂ ਇਹਨਾਂ ਨੂੰ ਇੱਥੇ ਰੱਖ ਲਈਏ। ਇਕੱਲੀ ਹੈ, ਬੇਸਹਾਰਾ ਹੈ ਅਤੇ ਇਸ ਘਰ ਵਿੱਚ ਇਸ ਦੀ ਜਾਨ ਹੈ। ਇਹ ਇੱਥੋਂ ਕਿਤੇ ਵੀ ਨਹੀਂ ਜਾਏਗੀ ਤੇ ਆਪਾਂ ਇਹਨਾਂ ਨੂੰ ਬਿਰਧ ਆਸ਼ਰਮ ਤੋਂ ਚੰਗਾ ਹੀ ਖਾਣਾ ਤੇ ਪਹਿਨਣ ਨੂੰ ਦੇਵਾਂਗੇ। ਤੇਰਾ ਮਤਲਬ ਨੌਕਰ ਦੀ ਤਰ੍ਹਾਂ? ਨਹੀਂ ਨਹੀਂ, ਨੌਕਰ ਦੀ ਤਰ੍ਹਾਂ ਨਹੀਂ। ਆਪਾਂ ਇਹਨਾਂ ਨੂੰ ਕੋਈ ਤਨਖਾਹ ਨਹੀਂ ਦੇਵਾਂਗੇ। ਕੰਮ ਕਰਨ ਲਈ ਤਾਂ ਕੰਮ ਵਾਲੀ ਹੈ। ਬਸ ਇਹ ਘਰ ਵਿੱਚ ਰਹੇਗੀ ਤੇ ਕੰਮ ਵਾਲੀ ਤੇ ਘਰ ਵਿੱਚ ਆਉਣ ਜਾਣ ਵਾਲਿਆਂ ਤੇ ਨਜ਼ਰ ਰੱਖ ਸਕੇਗੀ। ਬੱਚਿਆਂ ਦੀ ਦੇਖਭਾਲ ਵੀ ਕਰ ਲਵੇਗੀ। ਮੈਂ ਵੀ ਬੇਫਿਕਰ ਹੋ ਕੇ ਆਪਣਾ ਕੰਮ ਸੰਭਾਲਾਂਗੀ। ਇਸ ਤਰ੍ਹਾਂ ਨਾਲ ਮੈਂ ਆਰਾਮ ਨਾਲ ਨੌਕਰੀ ਕਰ ਸਕਦੀ ਹਾਂ। ਮੈਨੂੰ ਪਿੱਛੇ ਘਰ ਦੀ ਜਾਂ ਬੱਚਿਆਂ ਦੇ ਖਾਣ ਪੀਣ ਦੀ ਟੈਨਸ਼ਨ ਨਹੀਂ ਰਹੇਗੀ। ਆਈਡੀਆ ਤਾਂ ਚੰਗਾ ਹੈ, ਪਰ ਕੀ ਇਹ ਮੰਨ ਜਾਵੇਗੀ? ਕਿਉਂ ਨਹੀਂ? ਆਪਾਂ ਇਹਨਾਂ ਨੂੰ ਇੱਥੇ ਰਹਿਣ ਦਾ ਮੌਕਾ ਦੇ ਰਹੇ ਹਾਂ, ਜਿਸ ਘਰ ਵਿੱਚ ਕਦੇ ਉਹ ਰਿਹਾ ਕਰਦੀ ਸੀ, ਜਿਸ ਵਿੱਚ ਉਸਦੀ ਜਾਨ ਵਸਦੀ ਹੈ, ਜਿਸ ਨੂੰ ਚੋਰੀ-ਚੋਰੀ ਦੇਖਦੀ ਹੈ। ਪਰ ਜੇ ਕਦੀ ਮਾਲਕਣ ਬਣ ਕੇ ਘਰ ਤੇ ਹੱਕ ਜਤਾਉਣ ਲੱਗੀ ਤਾਂ?
ਤਾਂ ਕੀ ਕੱਢ ਕੇ ਬਾਹਰ ਮਾਰਾਂਗੇ, ਘਰ ਤਾਂ ਸਾਡੇ ਨਾਂ ਹੀ ਆ। ਇਹ ਬਜ਼ੁਰਗ ਔਰਤ ਕੀ ਕਰ ਸਕਦੀ ਆ? ਚੱਲ ਠੀਕ ਆ, ਤੂੰ ਗੱਲ ਕਰਕੇ ਵੇਖ, ਸੁਮਿਤ ਨੇ ਆਪਣੀ ਸਹਿਮਤੀ ਜਤਾਉਂਦਿਆਂ ਕਿਹਾ। ਨੀਤੂ ਨੇ ਸੰਭਲ ਕੇ ਬੋਲਣਾ ਸ਼ੁਰੂ ਕੀਤਾ, ਜੇਕਰ ਤੁਸੀਂ ਚਾਹੋ ਤਾਂ ਇੱਥੇ ਰਹਿ ਸਕਦੇ ਹੋ। ਇਹ ਸੁਣ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਗਈ। ਕੀ ਸੱਚੀ ਮੈਂ ਇਸ ਘਰ ਵਿੱਚ ਰਹਿ ਸਕਦੀ ਹਾਂ? ਪਰ ਅਗਲੇ ਹੀ ਪਲ ਉਹ ਚੁੱਪ ਹੋ ਗਈ। ਅੱਜ ਦੇ ਜ਼ਮਾਨੇ ਵਿੱਚ ਜਿੱਥੇ ਸਕੇ ਪੁੱਤਰ ਨੇ ਉਸਨੂੰ ਇਹ ਕਹਿ ਕੇ ਬੇਦਖਲ ਕਰ ਦਿੱਤਾ ਕਿ ਇਕੱਲੇ ਬੰਦੇ ਨੂੰ ਐਡੇ ਵੱਡੇ ਘਰ ਵਿੱਚ ਰਹਿਣ ਤੋਂ ਚੰਗਾ ਹੈ ਕਿ ਉਹ ਬਿਰਧ ਆਸ਼ਰਮ ਵਿੱਚ ਰਹੇ, ਤੇ ਇੱਥੇ ਪਰਾਏ ਲੋਕ ਬਿਨਾਂ ਕਿਸੇ ਸਵਾਰਥ ਦੇ ਕਿਉਂ ਰੱਖਣਗੇ? ਨਹੀਂ ਨਹੀਂ, ਤੁਹਾਨੂੰ ਐਵੇਂ ਹੀ ਪਰੇਸ਼ਾਨੀ ਹੋਵੇਗੀ। ਨਹੀਂ ਨਹੀਂ, ਪਰੇਸ਼ਾਨੀ ਨਹੀਂ, ਸਗੋਂ ਇੰਨਾ ਵੱਡਾ ਘਰ ਹੈ, ਤੁਹਾਡੇ ਨਾਲ ਆਰਾਮ ਮਿਲੇਗਾ। ਦੁਨੀਆਂਦਾਰੀ ਦੇ ਕਠੋਰ ਤਜਰਬਿਆਂ ਵਿੱਚੋਂ ਲੰਘੀ ਗਾਇਤਰੀ ਦੇਵੀ ਨੇ ਨੀਤੂ ਦੀਆਂ ਅੱਖਾਂ ਵਿੱਚੋਂ ਨੀਤੂ ਦੀ ਮਨਸਾ ਸਮਝ ਲਈ ਸੀ, ਪਰ ਉਸ ਘਰ ਦੇ ਮੋਹ ਕਰਕੇ ਉਹ ਮਨ੍ਹਾ ਨਾ ਕਰ ਸਕੀ। ਫਿਰ ਗਾਇਤਰੀ ਦੇਵੀ ਉਹਨਾਂ ਦੇ ਨਾਲ ਘਰ ਵਿੱਚ ਰਹਿਣ ਆ ਗਈ। ਆਉਂਦਿਆਂ ਹੀ ਉਸਦੇ ਤਜਰਬੇਕਾਰ ਹੱਥਾਂ ਨੇ ਘਰ ਦੀ ਜ਼ਿੰਮੇਵਾਰੀ ਬਾਖੂਬੀ ਸੰਭਾਲ ਲਈ। ਸਾਰੇ ਉਸਨੂੰ ਅੰਮਾ ਕਹਿ ਕੇ ਬੁਲਾਉਂਦੇ। ਹਰ ਕੰਮ ਉਸਦੀ ਨਿਗਰਾਨੀ ਵਿੱਚ ਸੁਚਾਰੂ ਢੰਗ ਨਾਲ ਹੋਣ ਲੱਗਾ। ਘਰ ਦੀ ਜ਼ਿੰਮੇਵਾਰੀ ਤੋਂ ਬੇਫਿਕਰ ਹੋ ਕੇ ਨੀਤੂ ਨੇ ਵੀ ਨੌਕਰੀ ਜੁਆਇਨ ਕਰ ਲਈ। ਇਹ ਸਾਲ ਕਿਵੇਂ ਲੰਘ ਗਿਆ, ਉਸਨੂੰ ਬਿਲਕੁਲ ਪਤਾ ਹੀ ਨਾ ਲੱਗਾ। ਅੰਮਾ ਸਵੇਰੇ ਸਵੇਰੇ ਦੋਨਾਂ ਬੱਚਿਆਂ ਨੂੰ ਉਠਾਉਂਦੀ, ਸਕੂਲ ਲਈ ਤਿਆਰ ਕਰਦੀ, ਮਮਤਾ ਨਾਲ ਖਾਣਾ ਖਵਾਉਂਦੀ, ਸਕੂਲ ਬੱਸ ਤੱਕ ਛੱਡ ਕੇ ਆਉਂਦੀ। ਫਿਰ ਇੱਕ ਕੁਸ਼ਲ ਪ੍ਰਬੰਧਕ ਦੀ ਤਰ੍ਹਾਂ ਘਰ ਦੀ ਕੰਮ ਵਾਲੀ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ। ਰਸੋਈ ਦੇ ਕੰਮ ਦਾ ਉਹ ਆਪ ਖਾਸ ਧਿਆਨ ਰੱਖਣ ਲੱਗੀ। ਖਾਸ ਕਰ ਬੱਚਿਆਂ ਦੇ ਸਕੂਲ ਆਉਣ ਤੋਂ ਪਹਿਲਾਂ ਉਹ ਬਹੁਤ ਹੀ ਸਵਾਦਿਸ਼ਟ ਪੌਸ਼ਟਿਕ ਭੋਜਨ ਬੱਚਿਆਂ ਲਈ ਤਿਆਰ ਕਰਕੇ ਰੱਖ ਦਿੰਦੀ। ਨੀਤੂ ਹੈਰਾਨ ਸੀ ਕਿ ਜੋ ਬੱਚੇ ਚਿਪਸ ਤੇ ਪੀਜ਼ੇ ਤੋਂ ਇਲਾਵਾ ਕੁਝ ਖਾਂਦੇ ਹੀ ਨਹੀਂ ਸਨ, ਉਹਨਾਂ ਦੇ ਬਣਾਏ ਹੋਏ ਪਕਵਾਨ ਬਹੁਤ ਖੁਸ਼ੀ-ਖੁਸ਼ੀ ਖਾਣ ਲੱਗੇ। ਬੱਚੇ ਅੰਮਾ ਨਾਲ ਬੇਹੱਦ ਘੁਲ ਮਿਲ ਗਏ ਸਨ। ਉਹਨਾਂ ਦੀਆਂ ਕਹਾਣੀਆਂ ਦੇ ਲਾਲਚ ਕਰਕੇ ਟੀਵੀ ਨਾਲ ਚਿਪਕੇ ਰਹਿਣ ਵਾਲੇ ਬੱਚੇ ਉਹਨਾਂ ਦੀ ਹਰ ਗੱਲ ਮੰਨਣ ਲੱਗੇ। ਸਮੇਂ ਸਿਰ ਖਾ ਪੀ ਕੇ ਸਕੂਲ ਦਾ ਕੰਮ ਕਰਕੇ ਟਾਈਮ ਨਾਲ ਸੌਣ ਲੱਗੇ। ਅੰਮਾ ਆਪਣੀਆਂ ਕਹਾਣੀਆਂ ਨਾਲ ਇੱਕ ਪਾਸੇ ਜਿੱਥੇ ਬੱਚਿਆਂ ਵਿੱਚ ਚੰਗੇ ਸੰਸਕਾਰ ਭਰ ਰਹੀ ਸੀ, ਉੱਥੇ ਬੱਚਿਆਂ ਦੀ ਹਰ ਵਕਤ ਟੀਵੀ ਦੇਖਣ ਦੀ ਆਦਤ ਤੋਂ ਵੀ ਛੁਟਕਾਰਾ ਮਿਲ ਗਿਆ ਸੀ। ਨੀਤੂ ਤੇ ਸੁਮਿਤ ਬੱਚਿਆਂ ਵਿੱਚ ਆਏ ਇਸ ਚੰਗੇ ਪਰਿਵਰਤਨ ਤੋਂ ਬਹੁਤ ਖੁਸ਼ ਸਨ, ਕਿਉਂਕਿ ਉਹਨਾਂ ਕੋਲ ਬੱਚਿਆਂ ਕੋਲੇ ਬੈਠ ਕੇ ਉਹਨਾਂ ਨਾਲ ਗੱਲਾਂ ਕਰਨ ਦਾ ਟਾਈਮ ਹੀ ਨਹੀਂ ਸੀ ਹੁੰਦਾ।
ਪਹਿਲੀ ਵਾਰ ਨੀਤੂ ਨੇ ਮਹਿਸੂਸ ਕੀਤਾ ਕਿ ਘਰ ਵਿੱਚ ਕਿਸੇ ਵੱਡੇ ਬਜ਼ੁਰਗ ਦਾ ਹੋਣਾ, ਦਾਦੀ ਨਾਨੀ ਦਾ ਪਿਆਰ ਬੱਚਿਆਂ 'ਤੇ ਕਿੰਨਾ ਸਕਾਰਾਤਮਕ ਅਸਰ ਪਾਉਂਦਾ ਹੈ। ਉਸਦੇ ਬੱਚੇ ਤਾਂ ਸ਼ੁਰੂ ਤੋਂ ਹੀ ਇਸ ਸਭ ਤੋਂ ਵੰਚਿਤ ਰਹੇ ਸਨ, ਕਿਉਂਕਿ ਉਹਨਾਂ ਦੇ ਜਨਮ ਤੋਂ ਪਹਿਲਾਂ ਹੀ ਉਹਨਾਂ ਦੀ ਦਾਦੀ ਤੇ ਨਾਨੀ ਦੋਨੋਂ ਹੀ ਗੁਜ਼ਰ ਚੁੱਕੇ ਸਨ। ਅੱਜ ਨੀਤੂ ਦਾ ਜਨਮ ਦਿਨ ਸੀ। ਸੁਮਿਤ ਤੇ ਨੀਤੂ ਨੇ ਆਫਿਸ ਤੋਂ ਜਲਦੀ ਛੁੱਟੀ ਲੈ ਕੇ ਬਾਹਰ ਡਿਨਰ ਕਰਨ ਦਾ ਪ੍ਰੋਗਰਾਮ ਬਣਾਇਆ ਸੀ। ਸੋਚਿਆ ਸੀ ਬੱਚਿਆਂ ਨੂੰ ਅੰਮਾ ਸੰਭਾਲ ਲਵੇਗੀ ਤੇ ਉਹ ਆਰਾਮ ਨਾਲ ਬਾਹਰ ਜਾ ਸਕਣਗੇ। ਪਰ ਘਰ ਆਉਂਦਿਆਂ ਹੀ ਦੋਵੇਂ ਹੈਰਾਨ ਰਹਿ ਗਏ। ਬੱਚਿਆਂ ਨੇ ਘਰ ਨੂੰ ਗੁਬਾਰਿਆਂ ਅਤੇ ਝਾਲਰਾਂ ਨਾਲ ਸਜਾਇਆ ਹੋਇਆ ਸੀ। ਅੰਮਾ ਨੇ ਨੀਤੂ ਦੇ ਮਨਪਸੰਦ ਪਕਵਾਨ ਤੇ ਕੇਕ ਬਣਾਇਆ ਸੀ। ਇਸ ਬਰਥਡੇ ਪਾਰਟੀ 'ਤੇ ਬੱਚਿਆਂ ਦੇ ਉਤਸ਼ਾਹ ਅਤੇ ਅੰਮਾ ਦੀ ਮਿਹਨਤ ਤੋਂ ਨੀਤੂ ਬਹੁਤ ਖੁਸ਼ ਹੋਈ ਤੇ ਉਸ ਦੀਆਂ ਅੱਖਾਂ ਭਰ ਆਈਆਂ। ਇਸ ਤਰ੍ਹਾਂ ਦੀ VIP treatment ਦੀ ਉਸ ਨੂੰ ਆਦਤ ਨਹੀਂ ਸੀ। ਇਸ ਤੋਂ ਪਹਿਲਾਂ ਕਦੇ ਬੱਚਿਆਂ ਨੇ ਉਸ ਲਈ ਇਹੋ ਜਿਹਾ ਕੁਝ ਖਾਸ ਨਹੀਂ ਸੀ ਕੀਤਾ। ਬੱਚੇ ਨੀਤੂ ਨੂੰ ਵੇਖ ਭੱਜੇ ਹੋਏ ਉਸ ਕੋਲ ਆਏ ਤੇ ਉਸ ਨੂੰ ਪੁੱਛਿਆ, ਤੁਹਾਨੂੰ ਸਾਡਾ ਸਰਪ੍ਰਾਈਜ਼ ਕਿਵੇਂ ਲੱਗਿਆ? ਬਹੁਤ ਚੰਗਾ, ਇੰਨਾ ਚੰਗਾ, ਇੰਨਾ ਚੰਗਾ ਕਿ ਮੈਂ ਦੱਸ ਨਹੀਂ ਸਕਦੀ। ਇਹ ਕਹਿੰਦਿਆਂ ਹੀ ਉਸਨੇ ਬੱਚਿਆਂ ਨੂੰ ਘੁੱਟ ਕੇ ਗਲਵੱਕੜੀ ਪਾ ਲਈ ਤੇ ਉਹਨਾਂ ਨੂੰ ਚੁੰਮਣ ਲੱਗੀ। ਸਾਨੂੰ ਪਤਾ ਸੀ ਕਿ ਤੁਹਾਨੂੰ ਬਹੁਤ ਚੰਗਾ ਲੱਗੇਗਾ। ਸਾਨੂੰ ਅੰਮਾ ਨੇ ਦੱਸਿਆ ਸੀ ਕਿ ਬੱਚਿਆਂ ਦੀ ਕੀਤੀ ਇੱਕ ਛੋਟੀ ਜਿਹੀ ਕੋਸ਼ਿਸ਼ ਵੀ ਮੰਮੀ ਪਾਪਾ ਨੂੰ ਬਹੁਤ ਖੁਸ਼ ਕਰ ਦਿੰਦੀ ਹੈ। ਇਸ ਲਈ ਅਸੀਂ ਤੁਹਾਨੂੰ ਖੁਸ਼ੀ ਦੇਣ ਦੇ ਲਈ ਇਹ ਸਭ ਕੀਤਾ ਹੈ। ਨੀਤੂ ਦੀਆਂ ਅੱਖਾਂ ਵਿੱਚ ਅੰਮਾ ਲਈ ਇੱਜ਼ਤ ਬਹੁਤ ਜ਼ਿਆਦਾ ਵੱਧ ਗਈ। ਬੱਚਿਆਂ ਤੋਂ ਇਹੋ ਜਿਹਾ ਸੁੱਖ ਉਸਨੂੰ ਪਹਿਲੀ ਵਾਰ ਮਿਲਿਆ ਸੀ ਤੇ ਉਹ ਸਿਰਫ ਅੰਮਾ ਦੇ ਦਿੱਤੇ ਹੋਏ ਸੰਸਕਾਰਾਂ ਕਰਕੇ ਸੀ। ਕੇਕ ਕੱਟਣ ਤੋਂ ਬਾਅਦ ਗਾਇਤਰੀ ਦੇਵੀ ਨੇ ਆਪਣੀ ਚੁੰਨੀ ਦੇ ਲੜ ਬੰਨੇ ਲਾਲ ਰੁਮਾਲ ਨੂੰ ਕੱਢਿਆ ਤੇ ਨੀਤੂ ਵੱਲ ਨੂੰ ਵਧਾ ਦਿੱਤਾ। ਨੀਤੂ ਨੇ ਪੁੱਛਿਆ, ਇਹ ਕੀ ਹੈ ਅੰਮਾ? ਅੰਮਾ ਨੇ ਕਿਹਾ ਕਿ ਇਹ ਜਨਮ ਦਿਨ ਦਾ ਤੋਹਫ਼ਾ ਹੈ। ਨੀਤੂ ਨੇ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਸੋਨੇ ਦੀ ਚੈਨ ਸੀ। ਇਹ ਵੇਖ ਕੇ ਉਹ ਚੌਂਕ ਗਈ ਤੇ ਉਸਨੇ ਕਿਹਾ, ਇਹ ਤਾਂ ਸੋਨੇ ਦੀ ਲੱਗਦੀ ਹੈ। ਹਾਂ ਬੇਟੀ, ਇਹ ਸੋਨੇ ਦੀ ਹੈ। ਬਹੁਤ ਮਨ ਸੀ ਕਿ ਤੇਰੇ ਜਨਮ ਦਿਨ 'ਤੇ ਕੋਈ ਵਧੀਆ ਤੋਹਫ਼ਾ ਦੇਵਾਂ। ਕੁਝ ਹੋਰ ਤਾਂ ਹੈ ਨਹੀਂ ਸੀ ਮੇਰੇ ਕੋਲ, ਬਸ ਇੱਕ ਇਹੀ ਸੀ ਜਿਸ ਨੂੰ ਮੈਂ ਸੰਭਾਲ ਕੇ ਰੱਖਿਆ ਹੋਇਆ ਸੀ। ਪਰ ਹੁਣ ਕੀ ਕਰਨਾ ਇਸ ਦਾ, ਤੂੰ ਇਸ ਨੂੰ ਪਾ ਲੈ, ਤੇਰੇ ਬਹੁਤ ਚੰਗੀ ਲੱਗੇਗੀ। ਨੀਤੂ ਦੀ ਅੰਤਰਾਤਮਾ ਉਸਨੂੰ ਝੰਜੋੜਨ ਲੱਗੀ ਕਿ ਜਿਸ ਔਰਤ ਨੂੰ ਉਸਨੇ ਲਾਚਾਰ ਸਮਝ ਕੇ ਆਪਣੇ ਮਤਲਬ ਲਈ ਇਸ ਘਰ ਵਿੱਚ ਜਗ੍ਹਾ ਦਿੱਤੀ, ਉਸਦਾ ਇੰਨਾ ਵੱਡਾ ਦਿਲ ਸੀ ਕਿ ਉਸਨੇ ਆਪਣੇ ਕੋਲ ਬਚੀ ਹੋਈ ਆਖਰੀ ਸੋਨੇ ਦੀ ਚੀਜ਼ ਨੂੰ ਉਸਨੂੰ ਇੰਨੀ ਆਸਾਨੀ ਨਾਲ ਦੇ ਦਿੱਤਾ ਸੀ। ਨਹੀਂ ਨਹੀਂ ਅੰਮਾ, ਇਹ ਮੈਂ ਨਹੀਂ ਲੈ ਸਕਦੀ।
ਲੈ ਲੈ ਬੇਟੀ, ਇੱਕ ਮਾਂ ਦਾ ਆਸ਼ੀਰਵਾਦ ਸਮਝ ਕੇ ਰੱਖ ਲੈ। ਮੇਰੀ ਤਾਂ ਉਮਰ ਵੀ ਬਹੁਤ ਹੋ ਗਈ ਹੈ, ਕੀ ਪਤਾ ਮੈਂ ਤੇਰੇ ਅਗਲੇ ਜਨਮ ਦਿਨ ਤੱਕ ਹੋਵਾਂ ਕਿ ਨਾ। ਨਹੀਂ ਅੰਮਾ, ਇਸ ਤਰ੍ਹਾਂ ਨਾ ਕਹੋ। ਰੱਬ ਤੁਹਾਡਾ ਹੱਥ ਸਾਡੇ ਸਿਰ 'ਤੇ ਹਮੇਸ਼ਾ ਇਸੇ ਤਰ੍ਹਾਂ ਰੱਖੇ। ਇੰਨਾ ਕਹਿੰਦਿਆਂ ਨੀਤੂ ਉਸ ਨਾਲ ਇਸ ਤਰ੍ਹਾਂ ਲਿਪਟ ਗਈ ਜਿਵੇਂ ਸਾਲਾਂ ਬਾਅਦ ਵਿਛੜੀ ਹੋਈ ਬੇਟੀ ਆਪਣੀ ਮਾਂ ਨਾਲ ਮਿਲ ਰਹੀ ਹੋਵੇ। ਉਹ ਜਨਮਦਿਨ ਨੀਤੂ ਕਦੇ ਵੀ ਨਹੀਂ ਭੁੱਲੀ, ਕਿਉਂਕਿ ਉਸ ਦਿਨ ਉਸਨੂੰ ਇਹ ਬੇਸ਼ਕੀਮਤੀ ਉਪਹਾਰ ਮਿਲਿਆ ਸੀ, ਜਿਸ ਦੀ ਕੀਮਤ ਕੁਝ ਲੋਕ ਬਿਲਕੁਲ ਵੀ ਨਹੀਂ ਸਮਝਦੇ, ਤੇ ਉਹ ਇਹ ਕਿ ਨਿਰਸਵਾਰਥ ਇਨਸਾਨੀ ਭਾਵਨਾ ਨਾਲ ਭਰਿਆ ਹੋਇਆ ਮਾਂ ਦਾ ਪਿਆਰ। ਉਹ ਜਨਮਦਿਨ ਗਾਇਤਰੀ ਦੇਵੀ ਵੀ ਕਦੇ ਨਹੀਂ ਭੁੱਲੀ, ਕਿਉਂਕਿ ਉਸ ਦਿਨ ਉਸਦੀ ਉਸ ਘਰ ਵਿੱਚ ਇੱਕ ਨਵੀਂ ਪਹਿਚਾਣ ਬਣੀ ਸੀ, ਘਰ ਦੀ ਵੱਡੀ ਆਦਰਯੋਗ ਇੱਕ ਮਾਂ ਦੇ ਰੂਪ ਵਿੱਚ, ਜਿਸ ਦੀ ਗਵਾਹੀ ਘਰ ਦੇ ਬਾਹਰ ਲਗਾਈ ਹੋਈ ਪੁਰਾਣੀ ਨੇਮ ਪਲੇਟ ਦੇ ਰਹੀ ਸੀ, ਜਿਸ ਉੱਪਰ ਲਿਖਿਆ ਹੋਇਆ ਸੀ, ਗਾਇਤਰੀ ਨਿਵਾਸ। ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।